ਕਿ ਇਹ ਕੋਈ ਸਟੇਜ ਸ਼ੋਅ ਨਹੀਂ ਹੈ ਤੇ ਨਾ ਇਸ ਤਰ੍ਹਾਂ ਦਾ ਕੋਈ ਹੋਰ ਲਾਈਵ ਕੰਸਰਟ ਹੈ ਜਿਸ ਵਿੱਚ ਮਰਜ਼ੀ ਸਾਡੀ ਚੱਲੇਗੀ। ਤੁਸੀਂ ਇੱਕ ਨਿਮਾਣੇ ਸਿੱਖ ਵਜੋਂ Sri Akal Takht Sahib ਦੇ ਸਕੱਤਰੇਤ ਵਿੱਚ ਪੇਸ਼ ਹੋਵੋ ਔਰ ਅੱਗੋਂ ਜਿਸ ਤਰ੍ਹਾਂ ਸਿੰਘ ਸਾਹਿਬ ਚਾਹਣ ਉਸ ਤਰ੍ਹਾਂ ਉਹ ਤੁਹਾਡੀ ਸੁਣਵਾਈ ਕਰਨ, ਲਾਈਵ ਕਰਨ, ਨਾ ਕਰਨ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈ।
ਆਪਣਾ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਆ। ਇਹ ਬਹੁਤ, ਮੈਂ ਸਮਝਦਾ, ਜ਼ਰੂਰੀ ਕਦਮ ਸੀ। ਮੁੱਖ ਮੰਤਰੀ ਸਾਹਿਬ ਵੱਲੋਂ ਟਿੱਪਣੀਆਂ ਆ ਰਹੀਆਂ ਸੀ ਜੋ ਜਾਇਜ਼ ਨਹੀਂ ਸੀ, ਕਿਉਂਕਿ ਹਰੇਕ ਧਰਮ ਦਾ ਆਪਣਾ ਇੱਕ ਵਿਧਾਨ ਹੁੰਦਾ। ਹੁਣ ਈਸਾਈ ਧਰਮ ਬਾਰੇ ਕਿੱਥੋਂ ਫੰਡ ਆਇਆ, ਚਰਚ ਕਿੱਦਾਂ ਚੱਲਦੇ, ਚਰਚ ਨੂੰ ਕੌਣ ਚਲਾਉਂਦਾ, ਇਹ ਕੋਈ ਸੂਬੇ ਦਾ ਉੱਚ ਅਧਿਕਾਰੀ ਜਾਂ ਉੱਚ ਅਹੁਦੇ ਤੇ ਬੈਠਾ ਹੋਇਆ ਬੰਦਾ ਨਹੀਂ ਕਹਿ ਸਕਦਾ। ਹਿੰਦੂ ਧਰਮ ਦੇ ਬਾਰੇ ਕਿੰਨੇ ਮੰਦਰ ਆ, ਕਿੰਨਾ ਸੋਨਾ ਆਇਆ, ਕਿੰਨਾ ਚੜਾਵਾ ਆਇਆ, ਐਸੀ ਕੋਈ ਟਿੱਪਣੀ ਨਾ ਕਿਸੇ ਨੇ ਕੀਤੀ ਆ, ਨਾ ਕੀਤੀ ਜਾ ਸਕਦੀ ਆ। ਵੀ ਕਿ ਗੋਲਕ ਆਉਂਦੀ ਆ, ਗੋਲਕ ਕਿੱਥੇ ਜਾਂਦੀ, ਉਹ ਸਭ ਨੂੰ ਪਤਾ ਕਿੰਨੇ ਖਰਚੇ ਆ, ਗੁਰੂ ਘਰ ਦੇ ਸੇਵਾਦਾਰ ਆ, ਕਿੱਡੇ ਕਿੱਡੇ ਵੱਡੇ ਕਾਰਜ ਚੱਲਦੇ ਆ, ਲੰਗਰ ਚੱਲਦੇ ਆ, ਹਸਪੀਟਲ ਚੱਲਦੇ ਆ, ਸੰਸਥਾਵਾਂ ਚੱਲਦੀਆਂ ਆ, ਇਹ ਸਭ ਦੇ ਸਾਹਮਣੇ ਆ। ਜਦੋਂ ਸੂਬੇ ਦਾ ਮੁੱਖ ਮੰਤਰੀ ਪਿੱਛੇ ਜਿਹੇ ਜਥੇਦਾਰ ਸਾਹਿਬ ਬਾਰੇ ਵੀ ਟਿੱਪਣੀ ਕੀਤੀ ਸੀ, ਜਥੇਦਾਰ ਕਿੱਦਾਂ ਬਣਦਾ ਆ, ਕਿ ਇਹ ਸਿੱਖ ਧਰਮ ਦਾ ਮਸਲਾ ਹੈ। ਤੋ ਬਹੁਤ ਸੋਹਣਾ ਸਹੀ ਕਦਮ ਚੁੱਕਿਆ ਗਿਆ jathedar kuldeep singh gargaj ਵੱਲੋਂ। ਤੋ ਬਹੁਤ ਜ਼ਰੂਰੀ ਆ, ਆਪਣਾ ਸਪਸ਼ਟੀਕਰਨ ਦੇਣਗੇ, ਦੁਨੀਆ ਦੇ ਸਾਹਮਣੇ ਗੱਲ ਜਾਏਗੀ। ਅੱਗੇ ਤੋਂ ਹੋਰ ਵੀ ਕੋਈ ਐਸੇ ਬੇਲੋੜੇ ਬਿਆਨ ਦੇਣ ਤੋਂ ਗੁਰੇਜ਼ ਕਰੇਗਾ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Sri Akal Takht Sahib ਦੇ ਕਾਰਜਕਾਰੀ jathedar kuldeep singh gargaj ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਕੱਤਰੇਤ ਵਿਖੇ ਤਲਬ ਕੀਤਾ ਹੈ ਤੇ ਜਿਹਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਆਪਣੇ ਵਿਚਾਰ ਤੇ ਟਿੱਪਣੀ ਕੀਤੀਆਂ ਜਾ ਰਹੀਆਂ ਨੇ। ਹੁਣ ਸਾਬਕਾ ਜਥੇਦਾਰ ਸ਼੍ਰੀ ਪਟਨਾ ਸਾਹਿਬ ਦੇ Ranjit Singh Gohar ਵੱਲੋਂ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਨਾ ਦੱਸਣ ਕਿ ਲਾਈਵ ਚਲਾਓ, ਕੀ ਕਰਨਾ ਹੈ, ਜਥੇਦਾਰ ਦਾ ਆਪਣਾ ਬਿਆਨ ਹੈ। ਪਹਿਲਾਂ ਤੁਸੀਂ ਸਾਬਕਾ ਜਥੇਦਾਰ ਦਾ ਉਹ ਬਿਆਨ ਸੁਣੋ।
ਸਤਿਕਾਰਯੋਗ ਸੂਬੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ ਬਿਆਨ ਕਿ Akal Takht Sahib ਤੋਂ ਮੇਰੀ ਸੁਣਵਾਈ ਲਾਈਵ ਹੋਵੇ ਦੇ ਸੰਬੰਧ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਇਹ ਕੋਈ ਸਟੇਜ ਸ਼ੋਅ ਨਹੀਂ ਹੈ ਤੇ ਨਾ ਇਸ ਤਰ੍ਹਾਂ ਦਾ ਕੋਈ ਹੋਰ ਲਾਈਵ ਕੰਸਰਟ ਹੈ ਜਿਸ ਵਿੱਚ ਮਰਜ਼ੀ ਸਾਡੀ ਚੱਲੇਗੀ। ਤੁਸੀਂ ਇੱਕ ਨਿਮਾਣੇ ਸਿੱਖ ਵਜੋਂ Sri Akal Takht Sahib ਦੇ ਸਕੱਤਰੇਤ ਵਿੱਚ ਪੇਸ਼ ਹੋਵੋ ਔਰ ਅੱਗੋਂ ਜਿਸ ਤਰ੍ਹਾਂ ਸਿੰਘ ਸਾਹਿਬ ਚਾਹਣ ਉਸ ਤਰ੍ਹਾਂ ਉਹ ਤੁਹਾਡੀ ਸੁਣਵਾਈ ਕਰਨ, ਲਾਈਵ ਕਰਨ, ਨਾ ਕਰਨ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈ। ਦੂਸਰਾ, ਜਿਹੜਾ ਤੁਹਾਡੇ ਬਾਰੇ ਸ਼ਰਾਬ ਦਾ ਸੇਵਨ ਕਰਨ ਬਾਰੇ ਬਾਰ-ਬਾਰ ਲੋਕ ਬੋਲ ਰਹੇ ਨੇ, ਅਸੀਂ ਉਹਨਾਂ ਨੂੰ ਵੀ ਕਵਾਂਗੇ ਕਿ ਬਿਨਾਂ ਜਾਣੇ ਨਾ ਬੋਲੋ। ਬਲਕਿ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਕਹਿਣਾ ਚਾਹਾਂਗੇ ਬੜੀ ਸੁਹਿਰਦਤਾ ਨਾਲ ਕਿ ਤੁਸੀਂ ਆਪਣਾ ਇੱਕ ਡੋਪ ਟੈਸਟ ਨਾਲ ਲੈ ਜਾਓ ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਸਕੇ ਕਿ ਜਿਹੜੇ ਲੋਕ ਤੁਹਾਡੇ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ ਉਹ ਬੇਬੁਨਿਆਦ ਨੇ। ਇਹਦੇ ਨਾਲ ਹੀ ਮਾਨਯੋਗ ਸਾਬਕਾ ਜਥੇਦਾਰ Sri Akal Takht Sahib ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੇ ਵੀ ਬੇਨਤੀ ਕਰਾਂਗੇ ਕਿ ਅਜੋਕੇ ਮਾਹੌਲ ਵਿੱਚ ਆਪ ਜੀ ਦੀ ਸ਼ਬਦਾਵਲੀ Sri Akal Takht Sahib ਜੀ ਦੇ ਜਥੇਦਾਰ ਪ੍ਰਤੀ ਜਾਂ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਪ੍ਰਤੀ ਜਿਹੜੀ ਹੈ ਉਹ ਵਿਤੰਡਾਵਾਦ ਵਾਲੀ ਲੱਗ ਰਹੀ ਹੈ। ਇਸ ਕਰਕੇ ਆਪਣੀ ਸ਼ਬਦਾਵਲੀ ਨੂੰ ਠੀਕ ਕਰੋ, ਕਿਤੇ ਐਸਾ ਨਾ ਹੋਵੇ ਕਿ ਲੋਕ ਸੰਗਤਾਂ ਆਪ ਜੀ ਦੇ ਖਿਲਾਫ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲਣ ਲੱਗ ਪੈਣ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਮਾਨਯੋਗ ਸੂਬੇ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਔਰ ਸਾਬਕਾ ਜਥੇਦਾਰ Sri Akal Takht Sahib ਭਾਈ ਰਣਜੀਤ ਸਿੰਘ ਜੀ ਨੂੰ ਵੀ ਕਿ ਬੜੇ ਪਿਆਰ ਸਤਿਕਾਰ ਨਾਲ, ਹਾਂ ਅਗਰ ਕੋਈ ਵਿਰੋਧ ਹੋਵੇ ਤੇ ਉਸ ਨੂੰ ਅੱਛੇ ਸ਼ਬਦਾਂ ਵਿੱਚ ਜਤਾਇਆ ਜਾ ਸਕਦਾ ਹੈ। ਇਹ ਮੇਰੀ ਰਾਏ ਹੈ, ਬਾਕੀ ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਵੀ ਤੁਸੀਂ ਮਰਜ਼ੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਥਾਵਾਚਕ ਜਸਵਿੰਦਰ ਸਿੰਘ ਨੇ ਵੀ ਕੁਲਦੀਪ ਸਿੰਘ ਗੜਗੱਜ ਦੇ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਵਧੀਆ ਫੈਸਲਾ ਇਹ ਜਥੇਦਾਰ ਵੱਲੋਂ ਲਿਆ ਗਿਆ, ਪਰ ਸਿੱਖਾਂ ਦੇ ਗੋਲਕਾਂ ਬਾਰੇ ਸਿੱਖਾਂ ਨੂੰ ਹੀ ਕਿਉਂ ਸਵਾਲ ਜਵਾਬ ਕੀਤੇ ਜਾਂਦੇ ਨੇ? ਮੰਦਰਾਂ ਦੇ ਵਿੱਚ ਵੀ ਖਰਚੇ ਹੁੰਦੇ ਨੇ, ਈਸਾਈਆਂ ਦੇ ਵਿੱਚ ਵੀ ਖਰਚੇ ਹੁੰਦੇ ਨੇ, ਪਰ ਸਿੱਖ ਪੰਥ ਨੂੰ ਹੀ ਕਿਉਂ ਪੁੱਛਿਆ ਜਾਂਦਾ? ਉਹਨਾਂ ਕੀ ਕੁਝ ਕਿਹਾ ਉਹ ਤੁਹਾਨੂੰ ਵੀ।
ਆਪਣਾ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਆ। ਇਹ ਬਹੁਤ ਮੈਂ ਸਮਝਦਾ ਜ਼ਰੂਰੀ ਕਦਮ ਸੀ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮੁੱਖ ਮੰਤਰੀ ਸਾਹਿਬ ਵੱਲੋਂ ਟਿੱਪਣੀਆਂ ਆ ਰਹੀਆਂ ਸੀ ਜੋ ਜਾਇਜ਼ ਨਹੀਂ ਸੀ, ਕਿਉਂਕਿ ਹਰੇਕ ਧਰਮ ਦਾ ਆਪਣਾ ਇੱਕ ਵਿਧਾਨ ਹੁੰਦਾ। ਹੁਣ ਈਸਾਈ ਧਰਮ ਬਾਰੇ ਕਿੱਥੋਂ ਫੰਡ ਆਇਆ, ਚਰਚ ਕਿੱਦਾਂ ਚੱਲਦੇ, ਚਰਚ ਨੂੰ ਕੌਣ ਚਲਾਉਂਦਾ, ਇਹ ਕੋਈ ਸੂਬੇ ਦਾ ਉੱਚ ਅਧਿਕਾਰੀ ਜਾਂ ਉੱਚ ਅਹੁਦੇ ਤੇ ਬੈਠਾ ਹੋਇਆ ਬੰਦਾ ਨਹੀਂ ਕਹਿ ਸਕਦਾ। ਹਿੰਦੂ ਧਰਮ ਦੇ ਬਾਰੇ ਕਿੰਨੇ ਮੰਦਰ ਆ, ਕਿੰਨਾ ਸੋਨਾ ਆਇਆ, ਕਿੰਨਾ ਚੜਾਵਾ ਆਇਆ, ਐਸੀ ਕੋਈ ਟਿੱਪਣੀ ਨਾ ਕਿਸੇ ਨੇ ਕੀਤੀ ਆ, ਨਾ ਕੀਤੀ ਜਾ ਸਕਦੀ ਆ। ਕਦੇ ਤੁਸੀਂ ਸੁਣਿਆ ਈਸਾਈਆਂ ਬਾਰੇ ਜਾਂ ਹਿੰਦੂ ਧਰਮ ਬਾਰੇ ਪੁੱਛਿਆ ਗਿਆ ਹੋਏ ਉੱਥੋਂ ਦੇ ਪ੍ਰਬੰਧ ਚਲਾਉਣ ਵਾਲਿਆਂ ਨੂੰ ਵੀ ਕਿੰਨਾ ਸੋਨਾ ਆਇਆ? ਬਾਰ-ਬਾਰ ਸਿੱਖਾਂ ਕੋਲੋਂ ਕਿਉਂ ਪੁੱਛਿਆ ਜਾ ਰਿਹਾ ਵੀ ਕਿ ਗੋਲਕ ਆਉਂਦੀ ਆ, ਗੋਲਕ ਕਿੱਥੇ ਜਾਂਦੀ? ਉਹ ਸਭ ਨੂੰ ਪਤਾ ਕਿੰਨੇ ਖਰਚੇ ਆ, ਗੁਰੂ ਘਰ ਦੇ ਸੇਵਾਦਾਰ ਆ, ਕਿੱਡੇ ਕਿੱਡੇ ਵੱਡੇ ਕਾਰ ਚੱਲਦੇ ਆ, ਲੰਗਰ ਚੱਲਦੇ ਆ, ਹਸਪੀਟਲ ਚੱਲਦੇ ਆ, ਸੰਸਥਾਵਾਂ ਚੱਲਦੀਆਂ ਆ।
ਇਹ ਸਭ ਦੇ ਸਾਹਮਣੇ ਆ, ਇਹ ਨਹੀਂ ਵੀ ਦੱਸਣਾ ਪਏਗਾ, ਸਾਰੀ ਦੁਨੀਆ ਨੂੰ ਪਤਾ ਵੀ ਸਿੱਖ ਸੰਸਥਾਵਾਂ ਕੀ ਕਾਰਜ ਕਰਦੀਆਂ। ਤੋ ਜੋ ਸੂਬੇ ਦੇ ਮੁੱਖ ਮੰਤਰੀ ਵੱਲੋਂ, ਕਿਉਂਕਿ ਸਿੱਖ ਧਰਮ ਦਾ ਆਪਣਾ ਇੱਕ ਵਿਧਾਨ ਆ, ਪੰਚ ਪ੍ਰਧਾਨੀ ਸਿਸਟਮ ਆ, ਸੰਪਰਦਾਵਾਂ ਆ, ਸੰਸਥਾਵਾਂ ਆ, ਵਿਚਾਰ ਵਟਾਂਦਰੇ ਹੁੰਦੇ ਆ, ਪਰ ਕਿਉਂਕਿ ਜਦੋਂ ਸੂਬੇ ਦਾ ਮੁੱਖ ਮੰਤਰੀ ਪਿੱਛੇ ਜੇ ਜਥੇਦਾਰ ਸਾਹਿਬ ਬਾਰੇ ਵੀ ਟਿੱਪਣੀ ਕੀਤੀ ਸੀ, ਜਥੇਦਾਰ ਕਿੱਦਾਂ ਬਣਦਾ ਆ, ਕਿ ਇਹ ਸਿੱਖ ਧਰਮ ਦਾ ਮਸਲਾ ਆ, ਉਹ ਬਹੁਤ ਸੋਹਣਾ ਵਿਧਾਨ ਆ ਸਾਡੇ ਕੋਲ, ਸਾਨੂੰ ਉੱਥੇ ਕਿਸੇ ਸੁਝਾਅ ਦੀ ਲੋੜ ਨਹੀਂ ਆ। ਤੋ ਬੜੀਆਂ ਐਸੀਆਂ ਹੋਰ ਟਿੱਪਣੀਆਂ ਆਈਆਂ ਸੀ ਭਗਵੰਤ ਮਾਨ ਵੱਲੋਂ, ਤੋ ਬਹੁਤ ਸੋਹਣਾ ਸਹੀ ਕਦਮ ਚੁੱਕਿਆ ਗਿਆ jathedar kuldeep singh gargaj ਵੱਲੋਂ। ਤੋ ਬਹੁਤ ਜ਼ਰੂਰੀ ਆਪਣਾ ਸਪਸ਼ਟੀਕਰਨ ਦੇਣਗੇ, ਦੁਨੀਆ ਦੇ ਸਾਹਮਣੇ ਗੱਲ ਜਾਏਗੀ। ਅੱਗੇ ਤੋਂ ਹੋਰ ਵੀ ਕੋਈ ਐਸੇ ਬੇਲੋੜੇ ਬਿਆਨ ਦੇਣ ਤੋਂ ਗੁਰੇਜ਼ ਕਰੇਗਾ, ਜਿਹਦੇ ਨਾਲ ਇੱਕ ਜਿਹੜੀ ਬਹੁਤ ਪੁਰਾਣੀ ਸਾਡੀ ਸੰਸਥਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਬਾਰੇ ਜਿਹੜੇ ਭਰਮ ਫੈਲਾਏ ਜਾ ਰਹੇ ਆ ਉਹ ਸਮਝ ਆਉਣਗੇ, ਦੁਨੀਆ ਸਾਹਮਣੇ ਆਉਣਗੇ। ਤੋ ਬਹੁਤ ਬਹੁਤ ਇਹ ਸਹੀ ਉਪਰਾਲਾ ਆ, ਇਹ ਸਹੀ ਸਮੇਂ ਤੇ ਕਦਮ ਚੁੱਕਿਆ Sri Akal Takht Sahib ਵੱਲੋਂ। ਤੋ ਗਿਆਨੀ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਬੜੇ ਸੁਲਝੇ ਹੋਏ ਸਾਡੇ ਵਿਦਵਾਨ ਆ, ਹੋਰ ਸੰਪਰਦਾਵਾਂ ਆ, ਨਿਹੰਗ ਸੰਸਥਾਵਾਂ ਆ, ਜਿੱਥੇ ਸਾਨੂੰ ਲੋੜ ਹੋਏਗੀ ਸੁਝਾਵਾਂ ਦੀ, ਆਪਸੀ ਪ੍ਰਤੀਕਿਰਿਆਵਾਂ ਅਸੀਂ ਸਾਂਝੀਆਂ ਕਰਦੇ ਰਹਿੰਦੇ ਆ, ਤੋਂ ਕਰਦੇ ਰਵਾਂਗੇ। ਤੋਂ ਬਹੁਤ ਜ਼ਰੂਰੀ ਆ ਉਹ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਦੇਣਗੇ, ਤੋ ਉਹ ਸਭ ਦੇ ਸਾਹਮਣੇ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 15 ਜਨਵਰੀ ਵਾਲੇ ਦਿਨ ਉੱਥੇ ਪੇਸ਼ ਹੋਣਗੇ, ਉਹਨਾਂ ਕਿਹਾ ਕਿ ਮੈਂ ਨਿਮਾਣਾ ਸਿੱਖ ਵਜੋਂ ਉੱਥੇ ਪੇਸ਼ ਹੋਊਂਗਾ ਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਵੱਡਾ ਬਿਆਨ ਦਿੱਤਾ ਸੀ। ਉਹਨਾਂ ਕਿਹਾ ਕਿ ਮੇਰੇ ਕੋਲ ਸਬੂਤ ਨੇ, ਮੈਂ ਸਬੂਤਾਂ ਦੇ ਆਧਾਰ ਦੇ ਉੱਤੇ ਪੇਸ਼ ਹੋਊਂਗਾ। ਹੁਣ ਵੇਖਣਾ ਹੋਵੇਗਾ 15 ਜਨਵਰੀ ਵਾਲੇ ਦਿਨ ਲਾਈਵ ਟੈਲੀਕਾਸਟ ਹੁੰਦਾ ਕੀ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।